वेलकम टू खन्ना न्यूज़ लाइव किसान ਜਥੇਬੰਦੀਆਂ ਵੱਲੋਂ 13 ਤਰੀਕ ਨੂੰ ਦਿੱਲੀ ਕੂਚ ਕਰਨ ਦੇ ਐਲਾਨ ਤੋਂ ਬਾਅਦ ਸਾਰੇ ਹੀ ਪੰਜਾਬ ਦੇ ਵੱਖਰੇ ਵੱਖਰੇ ਹਿੱਸਿਆਂ ਵਿੱਚੋਂ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨੂੰ ਰਵਾਨਾ ਹੋ ਰਹੇ ਹਨ ਇਸੇ ਤਹਿਤ ਅੱਜ ਸਮਰਾਲਾ ਦੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਕਿਸਾਨ अनेका ਟਰੈਕਟਰ ਟਰਾਲੀਆਂ ਨਾਲ ਦਿੱਲੀ ਨੂੰ ਰਵਾਨਾ ਹੋਏ ਹਨ ਕੁਝ ਕਿਸਾਨ ਜਥੇਬੰਦੀਆਂ ਸ਼ੰਭੂ ਬਾਰਡਰ ਤੇ ਪਹੁੰਚ ਚੁੱਕੀਆਂ ਹਨ ਅਤੇ ਕੁਝ ਜਾਣ ਦੀ ਤਿਆਰੀਆਂ ਵਿੱਚ ਲੱਗੇ ਹੋਏ ਹਨ ਦੂਜੇ ਪਾਸੇ ਸ਼ੰਭੂ ਬਾਰਡਰ ਦੇ ਕਿਸਾਨਾਂ ਨੂੰ ਰੋਕਣ ਲਈ ਵੱਡੇ-ਵੱਡੇ ਕੰਕਰੀਟ ਦੇ ਪੱਥਰ ਲਗਾਏ ਗਏ ਹਨ ਅਤੇ ਸਿਕਿਉਰਿਟੀ ਫੋਰਸ ਨੂੰ ਵੀ ਤਾਇਨਾਤ ਕਰ ਦਿੱਤਾ ਗਿਆ ਹੈ। ਅੱਜ ਕਿਸਾਨ ਜਥੇਬੰਦੀਆਂ ਅਤੇ ਸਰਕਾਰ ਵਿਚਕਾਰ ਇੱਕ ਮੀਟਿੰਗ ਵੀ ਰੱਖੀ ਗਈ ਸੀ। ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਇਸ ਮੀਟਿੰਗ ਤੇ ਆਉਣ ਲਈ ਨਤੀਜੇ ਦੀ ਉਡੀਕ ਹੈ। ਜੇਕਰ ਇਹ ਮੀਟਿੰਗ ਬੇਸੀਟਾ ਨਿਕਲੀ ਤਾਂ 13 ਫਰਵਰੀ ਨੂੰ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਰਵਾਨਾ ਹੋਣਗੀਆਂ। ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਸਪਿੰਦਰ ਸਿੰਘ ਬੱਗਾ ਵੱਲੋਂ ਵੀ ਅਨੇਕਾਂ ਟਰੈਕਟਰ ਤੇ ਟਰਾਲੀਆਂ ਨੂੰ ਸਮਰਾਲਾ ਤੋਂ ਰਵਾਨਾ ਕੀਤਾ ਗਿਆ ਹੈ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਸ਼ੰਭੂ ਬਾਰਡਰ ਲਈ 6 ਮਹੀਨੇ ਦਾ ਰਾਸ਼ਨ ਲੈ ਕੇ ਰਵਾਨਾ ਹੋ ਰਹੇ ਹਾਂ ਅਤੇ ਇਸ ਵਾਰ ਵੀ ਅਸੀਂ ਪਿਛਲੀ ਵਾਰ ਦੀ ਤਰ੍ਹਾਂ ਹੀ ਮੋਰਚਾ ਫਤੇ ਕਰਕੇ ਵਾਪਸ ਪਰਤਾਂਗੇ ਸਾਜੀ ਮੇਰਾ ਗਦੀਪ ਸਿੰਘ ਜੀ ਬਰਮਾ ਜੀ ਹੁਣ ਚਾਲੇ ਪਾਏ ਨੇ ਪਹਿਲਾਂ ਵੀ ਦਿੱਲੀ ਗਏ ਸੀ ਹੁਣ ਉਹ ਤੇ ਰੋਕਿਆ ਜਾਊ ਰਸਤੇ 'ਚ ਕਿਸ ਤਰ੍ਹਾਂ ਦੇਖਾਂਗੇ ਨਾ ਦੇਖੋ ਜੀ ਜਿਹੜੇ ਦਰਿਆ ਹੁੰਦੇ ਨੇ ਦਰਿਆ ਬੰਨੇ ਕਦੇ ਬੰਦੇ ਨਹੀਂ ਜਾਂਦੇ ਹੁੰਦੇ ਤੇ ਪਿਛਲਾ ਇਤਿਹਾਸ ਹੈ ਪੰਜਾਬ ਦੇ ਚੱਕੇ ਸਰਕਾਰਾਂ ਦੇਖ ਸਕਦੇ ਜੁਲਮ ਦੇ ਵਿਰੁੱਧ ਇਹ ਬੰਦ-ਬੰਦ ਕਟਾਉਣੇ ਵਾਲੀ ਕੌਮ ਹੈ ਇਹ ਕਦੇ ਵੀ ਜੁਲਮ ਦੇ ਮੂਰੇ ਝੁਕਦੀ ਨਹੀਂ ਤੇ ਇਹ ਹਮੇਸ਼ਾ ਹੀ ਆਪਣੇ ਕਹਿ ਲੋ ਜਿੱਤਾਂ ਫਤਿਹ ਕਰਦੀ ਰਹੀ ਹੈ ਜੀ ਇਹ ਕੱਲ੍ਹ ਕੀ ਰਿਜ਼ਰਵਡ ਦੇਖੋ ਕਿ 13 ਤੁਸੀਂ ਗੁੱਸੇ ਗਈ ਹੈ ਤਾਂ ਪਰ ਸਰਕਾਰ ਬਲੋ ਰੋਕਣ ਦੀ ਕੋਸ਼ਿਸ਼ ਕੀਤੀ ਆ ਰਹੀ ਹੈ ਨਹੀਂ ਦੇਖੋ ਜੀ ਸਰਕਾਰ ਤਾਂ ਹੀ ਪਹਿਲਾਂ ਵੀ ਅਗਰ ਰੋਕਦੀ ਸੀਗੀ ਹੁਣ ਵੀ ਰੋਕਦੀ ਆ ਉਹ ਕੋਈ ਮੁੱਦਾ ਨਹੀਂ ਹੈਗਾ ਜੀ ਜਿਹੜਿਆ ਜਿਹੜਾ ਲੋਕਾਂ ਦਾ ਹੜਾ ਹੈ ਇਹਦੇ ਮੁਰੇ ਕੁਛ ਨਹੀਂ ਹੋ ਟਿਕਦਾ ਹੁੰਦਾ ਨਾਕੇ ਤੋੜ ਕੇ ਜਾਵਾਂਗੇ ਸਰਕਾਰ ਦਾ ਕਹੇ ਸਾਡੇ ਕੋਲੋਂ ਬੜਾ ਇਤਿਹਾਸ ਇਤਿਹਾਸ ਕਿੰਨੇ ਕੇ ਨਹੀਂ ਵੀ ਅੱਗੇ ਜਾਣ ਨਹੀਂ ਦੇਣਾ ਨਹੀਂ ਭੁਗਦੇ ਕੋਈ ਜਦੋਂ ਪਿਛਲੇ ਜਿਹੇ ਇਤਿਹਾਸ ਚੱਕ ਲਈਏ ਮੁਗਲਾਂ ਦੀ ਰੱਖ ਲਈਏ ਹੋਰ ਚੱਕ ਲਈਏ ਉਹਨਾਂ ਦਾ ਸਾਰੋ ਕੁ ਕਰਿਆ ਹੁੰਦਾ ਸੀਗਾ ਠੀਕ ਹੈ ਜੀ ਬਾਬਾ ਜਾਨ ਜੋਰਾਵਰ ਸਿੰਘ ਸੀਗੇ ਤੇ ਉਹ ਬਦਕੇ ਤੋਂ ਜਿੱਤਿਆ ਗਿਆ ਉਹ ਉੱਥੇ ਤੱਕ ਜਿੱਤ ਗਏ ਨੇ ਠੀਕ ਹੈ ਜੀ ਜਿਹੜਾ ਅਮਰੀਕਾ ਸੀਗਾ ਉਹਨਾਂ ਟਾਬਲ ਕਰਾ ਕੇ ਜਿੱਤੇ ਗਿਆ ਇੱਕ ਸਭ ਤੋਂ ਤਕੜੀ ਪਾਵਰ ਮੰਨੀ ਜਾਂਦੀ ਹੈ ਉਹ ਪਿੱਛੇ ਮੁੜ ਗਈ ਉੱਥੇ ਵੀ ਜਾ ਕੇ ਸਿੱਖ ਜਿੱਤ ਗਿਆ ਸੀ ਕਿਉਂਕਿ ਇਹ ਬੰਦੇ ਨਹੀਂ ਹੁੰਦੇ ਜੀ ਆ ਹਰਿਆਣਾ ਤੋਂ ਵੀ ਇਹ ਜਿਹੜੀ ਕਾਲ ਦਿੱਤੀ ਗਈ ਆ ਪੰਕੱਲੀ ਪੰਜਾਬ ਦੀ ਆ ਜਾਂ ਹਰਿਆਣਾ ਇਹ ਸਮੁੱਚੇ ਭਾਰਤ ਦੀ ਆ ਜੀ ਇਹਦੇ ਵਿੱਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਧੂਰ ਮੋਰਚਾ ਠੀਕ ਹੈ ਇਹ ਉਹਦੇ ਵੇਲੇ ਲੱਗ ਪਾ ਕੇ 200 ਤੋਂ ਉੱਪਰ ਦੀ ਜਥੇਬੰਦੀਆਂ ਨੇ ਇਹ ਸਾਰੇ ਦੇਸ਼ ਦੀਆਂ ਜਥੇਬੰਦੀਆਂ ਦਾ ਮੋਰਚਾ ਇਹ ਇਕੱਲਾ ਪੰਜਾਬ ਦਾ ਨਹੀਂ ਹੈਗਾ ਜੀ ਹਰਿਆਣਾ ਹਿਮਾਚਲ ਚਲੋ ਹਰ ਇੱਕ ਦੇਸ਼ ਦਾ ਹਰ ਇੱਕ ਕੋਨੇ ਕੋਨੇ ਤੋਂ ਕਿਸਾਨ ਆ ਰਹੇ ਨੇ ਰਾਸ਼ਨ ਤੁਸੀਂ ਲੈ ਕੇ ਜਾ ਰਹੇ ਹੋ ਨਾਲ 6-6 ਮਹੀਨੇ ਰਾਸ਼ਨ ਲੈ ਕੇ ਜਾ ਰਹੇ ਹਾਂ ਜੀ ਸਾਰੇ ਬੀਬੀਆਂ ਵੀ ਨਾਲ ਜਾ ਰਹੀਆਂ ਸਾਹ ਬੀਬੀਆਂ ਵੀ ਲੈ ਕੇ ਜਾ ਚਾ ਬੀਬੀਆਂ ਉਹਦੇ ਚਾ ਜਿਹੜਾ ਬੀਬੀਆਂ ਪਹਿਲੇ ਵੀ ਛਮੁੱਲੇ ਤੇ ਉਸ ਤਰ੍ਹਾਂ ਹੁਣ ਵੀ ਬੀਬੀਆਂ ਛਮੁੱਲੇ ਵਿੱਚ ਆ ਜੀ ਪੱਕੇ ਮੋਰਚੇ ਲੱਗਣਗੇ ਪੱਕੇ ਮੋਰਚੇ ਨਹੀਂ ਪੱਕੇ ਨਹੀਂ 6-6 ਮਹੀਨੇ ਰਾਸ਼ਨ ਲੈ ਕੇ ਪੱਕੇ ਮੋਰਚੇ ਜਾ ਰਹੇ ਹਾਂ ਜੀ ਜੀ ਮੇਰਾ ਨਾਮ ਸੁਬੰ ਅਬਕਾ ਜੀ ਤੁਸੀਂ ਹੁਣ ਕਿੱਧਰ ਨੂੰ ਜਾ ਰਹੇ ਹੋ ਅਸੀਂ ਇਸ ਟਾਈਮ ਦਿੱਲੀ ਨੂੰ ਰਵਾਨਾ ਹੋਏ ਹਾਂ ਜੀ ਕਿੰਨੇ ਕਾਫਲਾ ਹੋਰੇ ਨਾਲ ਕਾਫਲਾ ਸਾਡੇ ਨਾਲ ਸੈਂਕੜੇ ਸੈਂਕੜੇ ਟਰਾਲੀਆਂ ਨੇ ਸਾਡੀਆਂ ਫਲਾਹਲ ਇੱਥੇ ਦੋ ਬਲਾਕਾਂ ਦੀਆਂ ਨੇ ਜਾਂ ਸਾਡੇ 6 ਲੱਖ ਚੱਲਦੇ ਨੇ ਜੀ ਤੇ ਹੁਣ ਕਿੱਥੇ ਜਾਗੇ ਉਹਨਾਂ ਨੂੰ ਮਿਲੂ ਕਿ ਜਿਹੜੇ ਬਾਕੀ ਹੋਗੇ ਹੋਰ ਜਾ ਰੋਟ ਅਸੀਂ ਜੀ ਸਿੰਘੂ ਦੇ ਨੇੜੇ ਜਾ ਕੇ ਰੁਕਾਂ ਸ਼ੰਭੂ ਦੇ ਨੇੜੇ ਜਾ ਕੇ ਰੁਕਾਂਗੇ ਜੀ ਕੀ ਲੱਗਦਾ ਜਿਹੜਾ ਹੁਣ ਵੈਰੀਫਾਈਟਿੰਗ ਕੀਤੀ ਜਾ ਰਹੀ ਆ ਇਹ ਭਾਰਤ ਪਾਕਿਸਤਾਨ ਦੇ ਬਾਰਡਰ ਕੋਲ ਨਹੀਂ ਕੀਤੀ ਜਾ ਰਹੀ ਦੇਖੋ ਜੀ ਇਹਨਾਂ ਤੋਂ ਚੀਨ ਦਾ ਬਾਰਡਰ ਦਾ ਸੰਭਾਲਿਆ ਨਹੀਂ ਜਾ ਰਿਹਾ ਉੱਥੇ ਤਾਂ ਚੀਨ ਦੀ ਜਿਹੜੀ ਸੈਨਾ ਉਹ ਆਪਣੇ ਵਿੱਚ ਘੁੰਮਦੀ ਫਿਰਦੀ ਆਪਣੇ ਕਬਜ਼ਾ ਕਰੀ ਜਾ ਰਹੀ ਹੈ ਦਿਨ-ਦਿਨ ਇੱਥੇ ਐ ਦਿਖਾਇਆ ਯਾਰ ਵੀ ਪੰਜਾਬ ਕਿਵੇਂ ਵੱਖਰਾ ਕੰਟਰੀ ਹੁੰਦਾ ਕੋਈ ਤਾਂ ਬੈਰੀਕੇਡਿੰਗ ਤੋਂ ਆਇਆ ਰਹਾ ਵੀ ਇੰਨੀ ਤਾਂ ਸਰਦਾਈ ਇਹਨਾਂ ਨੇ ਆਪਣੇ ਚਾਇਨਾ ਬਾਰਡਰ ਤੇ ਨਹੀਂ ਕੀਤੀ ਹੋਈ ਪਰ ਇਹ ਗੱਲ ਸਮਝ ਤੋਂ ਬਾਹਰ ਆਉਂਦੀ ਆ ਵੀ ਅਸੀਂ ਆਪਣੇ ਆਪ ਉਹ ਐ ਮਹਿਸੂਸ ਹੁੰਦਾ ਹੁਣ ਵੀ ਅਸੀਂ ਕਿਦਵੇਂ ਵੱਖਰੇ ਦੇਸ਼ ਦੇ ਹੁੰਨੇ ਆ ਉਹ ਦੇਖਿਆ ਉਹਦੇ ਵਿੱਚ ਕਿਸ ਤਰ੍ਹਾਂ ਦੀ ਬੈਰੀਕੇਡਿੰਗ ਬਿਲਕੁਲ ਨਹੀਂ ਸੋਸ਼ਲ ਮੀਡੀਆ ਰਾਹੀਂ ਆਈਆਂ ਨੇ ਸਾਡੇ ਕੁਝ ਕਿਸਾਨ ਵੀ ਫੋਟੋਆਂ ਲੈ ਕੇ ਆਏ ਨੇ ਬਹੁਤ ਖਤਰਨਾਕ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਹੋਈ ਆ ਅਰੇ ਲੋਕਾਂ ਦੇ ਹੜ ਦੇ ਲੋਕਾਂ ਦੇ ਤੂਫਾਨ ਦੇ ਮੂਹਰੇ ਐ ਜੀਆਂ ਨਾ ਤਾਂ ਗੱਲਾਂ ਪਹਿਲਾਂ ਖੜੀਆਂ ਸੀ ਪਹਿਲਾਂ ਬੈਰੀਕਡ ਰੁਕੀ ਸੀ ਨਾ ਇਹ ਹੁਣ ਰੁਕਣਗੇ ਕਿੰਨੀ ਦੇਰ ਤੱਕ ਜਿੱਥੇ ਬੰਦੀਆਂ ਜਾ ਰਹੀਆਂ ਨੇ ਦੇਖੋ ਜੀ 18 ਜਿਹੜੀਆਂ ਹੈਗਾ ਇੱਕ ਤਾਂ ਸੰਯੁਕਤ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਨਵਾਂ ਬਣਿਆ ਉਹ ਵੀ ਹੈਗਾ ਤੇ ਬੀਕੇ ਜੂ ਸਿੱਧੂ ਪਰਬਲੋਂ ਜਵੇਂ ਡੱਲੇ ਵਾਲਾ ਸਾਹਿਬ ਅਗਵਾਈ ਕਰਦੇ ਨੇ ਇੱਕ ਮੋਰਚੇ ਦੀ ਉਹ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਆ ਗੈਰ ਰਾਜਨੀਤਿਕ ਆ ਉਹਦੇ ਵੱਲੋਂ ਟਾਲੀਆਂ ਜਾਰੀ ਨੇ ਲਗਭਗ ਇਹ ਅ 25 30 ਦੇ ਲਗਭਗ ਜਥੇਬੰਦੀਆਂ ਨੇ ਕਿਹੜੀਆਂ ਮੰਗਾਂ ਨੇ ਦੇਖੋ ਜਿਹੜੀਆਂ ਮੰਗਾਂ ਤਾਂ ਸਾਡੀਆਂ ਤਾਂ ਹੋਈਆਂ ਜੇ ਨਵੀਆਂ ਹੋਣ ਮੰਗਾਂ ਸਾਡੀਆਂ ਜਿਹੜੀਆਂ ਅਧੂਰੀਆਂ ਰਹਿੰਦੀਆਂ ਸੀ ਮੋਰਚੇ ਦੀਆਂ ਕਿਸਾਨੀ ਮੋਰਚਾ ਜਿਹੜਾ 2200 ਨੂੰ ਲੱਗਿਆ ਸੀ ਉਸ ਉਸ ਮੰਗਾਂ ਨੂੰ ਲੈ ਕੇ ਅਸੀਂ ਜਾ ਰਹੇ ਆ ਸਰਕਾਰ ਨੇ ਮੰਗਾਂ ਮੰਨੀਆਂ ਹੋਈਆਂ ਨੇ ਤਾਂ ਲਾਗੂ ਨਹੀਂ ਕਰੀਆਂ ਜਿਵੇਂ ਸੁਆਮੀ ਨਾਥਨ ਰਿਪੋਰਟ ਦਾ ਵਾਅਦਾ ਕੀਤਾ ਹੋਇਆ ਸੀ ਸਰਕਾਰ ਨੇ ਇਸ ਅਨੁਸਾਰ ਅਸੀਂ ਫਸਲਾਂ ਦੇ ਭਾਅ ਦਵਾਂਗੇ ਉਹ ਬਿਲਕੁਲ ਨਹੀਂ ਦਿੱਤੇ ਜਾ ਰਹੇ ਤੇ ਦੂਜੀ ਉਦੋਂ ਵਾਲੀ ਗਾਹਾਂ ਦੀ ਗੱਲ ਤੇ ਆ ਜੀ ਆਪਾਂ ਰੁਕ ਜੀ ਆ ਕੇ ਜਿਵੇਂ ਫੁੱਲ ਪੂਰਾ ਕਰਜ਼ਾ ਮਾਫੀ ਕਿਸਾਨ ਤੇ ਮਜ਼ਦੂਰ ਦਾ ਤੇ ਸਵਾਮੀਨਾ ਆ ਸਵਾਮੀ ਨਾਥਨ ਅਨਸਾਰ ਸਾਡੀ ਸਾਨੂੰ ਐਮਐਸਪੀ ਦਿੱਤੀ ਜਾਵੇ ਗਾਰੰਟੀ ਕਾਨੂੰਨ ਬਣਾਇਆ ਜਾਵੇ ਉਹ ਵੀ ਨਹੀਂ ਹਜੇ ਤੱਕ ਬਣਾਇਆ ਤਾਂ ਤੇ ਬਿਜਲੀ ਸੋਧ ਵੇਲੇ ਜਿਹੜਾ ਕਿਹਾ ਸੀ ਸਰਕਾਰ ਨੇ ਮੰਗ ਮੰਨੀ ਸੀ ਸਾਡੀ 2020 ਨੂੰ ਪਹਿਲੀ ਮੀਟਿੰਗ ਜਿਹੜੀ ਮੋਰਚੇ ਦੀ ਹੋਈ ਉਹਦੇ ਵਿੱਚ ਮੰਨੀ ਸੀ ਵੀ ਅਸੀਂ ਨਹੀਂ ਲਾਗੂ ਕਰਾਂਗੇ ਜਦਸ ਤੁਸੀਂ ਮੋਰਚਾ ਉਤੋਂ ਪੋਸਟਪੋਨ ਕਰਕੇ ਆਏ ਤਾਂ ਉਸ ਤੋਂ ਬਾਅਦ ਆ ਕੇ 2022 ਦੇ ਵਿੱਚ ਉਹ ਬਿਜਲੀ ਬਿੱਲ ਅੰਦਰ ਖਾਤੇ ਲਾਗੂ ਕਰ ਦਿੱਤਾ ਗਿਆ ਕੀ ਲੱਗਦਾ ਜਿਵੇਂ ਕੋਈ ਸਰਕਾਰ ਰੁਕੂ ਕਿ ਬੈਰੀਕੇਟਿੰਗ ਕਿਸ ਤਰ੍ਹਾਂ ਹੋ ਰਹੀ ਹੈ ਨਾ ਜਿਸ ਤਰ੍ਹਾਂ ਕਿ ਰਿਖੜਾ ਜਾਊਗਾ ਦੇਖੋ ਬੈਰੀਕੇਟਿੰਗ ਤਾਂ ਹੁਣ ਅਸੀਂ ਉੱਥੇ ਜਾਣਾ ਇਹ ਤਾਂ ਰੁਕਦੇ ਨਹੀਂ ਜਿਹੜੇ ਜੱਟਾਂ ਦੇ ਟਰੈਕਟਰ ਜਹਾਜ਼ਾਂ ਵਰਗੇ ਨੇ ਇਨਾ ਮੂਰੇ ਕੁਝ ਨਹੀਂ ਰੁਕਣਾ ਜੇ ਕਿਉਂਕਿ ਸਰਕਾਰ ਹੜ੍ਹਾਂ ਦੇ ਪਾਣੀ ਨੂੰ ਰੋਕ ਲਏ ਜਾਂ ਤੂਫਾਨ ਨੂੰ ਰੋਕ ਲਵੇ ਕਦੇ ਨਹੀਂ ਰੋਕ ਹੁੰਦਾ ਇਹ ਜਾਂ ਕੁਝ ਇਹ ਲੋਕਾਂ ਦਾ ਹੜਾ ਇਹ ਰਹਿ ਕੇ ਜਾਊਗਾ ਅੱਗੇ ਬਹੁਤ ਕੋਸ਼ਿਸ਼ਾਂ ਕੀਤੀਆਂ ਤੋਂ ਵੱਡੀਆਂ-ਵੱਡੀਆਂ ਕੋਸ਼ਿਸ਼ਾਂ ਕੀਤੀਆਂ ਅਲੱਗ-ਅਲੱਗ ਤਰੀਕਿਆਂ ਨਾਲ ਕੀਤੀਆਂ ਗਈਆਂ ਸੀ ਆਪਾਂ ਸਾਰਿਆਂ ਨੂੰ ਪਤਾ ਟੋਏ ਪੱਟੇ ਗਏ ਹਾਈਵੇ ਪੱਟੇ ਗਏ ਕਿੱਲ ਵੀ ਲਾਏ ਗਏ ਸਾਰਾ ਕੁਝ ਹੋਇਆ ਪਰ ਆਖਰ ਨੂੰ ਅਸੀਂ ਪਹੁੰਚ ਗਏ ਜੀ ਅੱਜ ਦੀ ਮੀਟਿੰਗ ਹੋ ਰਹੀ ਹੈ ਤੁਹਾਨੂੰ ਲੱਗਦਾ ਵੀ ਜਦੋਂ ਕੋਈ ਸਟਾਰਟ ਕਿਉਂ ਹੋ ਦੇਖੋ ਜੀ ਮੀਟਿੰਗ ਹੋਣ ਤੋਂ ਬਾਅਦ ਹੀ ਪਤਾ ਲੱਗਦਾ ਵੀ ਕੀ ਨਿਕਲੂਗਾ ਜਿਆਦਾ ਉਮੀਦਾਂ ਨਹੀਂ ਹੁੰਦੀਆਂ ਇਹਨਾਂ ਤੇ ਲੀਡਰਾਂ ਦੇ ਜਦ ਸਾਡੇ ਨਾਲ ਇਹ ਮੀਟਿੰਗ ਕਰਕੇ ਵਾਅਦਾ ਕਰਕੇ ਮੁੱਕਰ ਸਕਦੇ ਨੇ ਤਾਂ ਮੀਟਿੰਗ ਦੇ ਵਿੱਚ ਕੋਈ ਏਡੀ ਉਮੀਦ ਵਾਲੀ ਗੱਲ ਨਹੀਂ ਅਸੀਂ ਏਸੇ ਕਰਕੇ ਯਕੀਨੀਆ ਤਾਂ ਹੀ ਅਸੀਂ ਦਿੱਲੀ ਨੂੰ ਕੂਚ ਕੀਤਾ ਭਾਨੇ ਸੁੱਤੀ ਦੀ ਰਿਸਾਈ ਰਿਹਾਈ 10 ਤਰੀਕ ਨੂੰ ਹੋਣੀ ਸੀ ਅੱਜ ਕੀਤੀ ਜਾ ਰਹੀ ਹੈ ਕੀ ਲੱਗਦਾ ਜਿ ਕੋਈ ਸਰਕਾਰ ਵੀ ਚਾਲਤ ਦੇਖੋ ਜੀ ਸਾਨੂੰ ਤਾਂ ਐਂ ਲੱਗਦਾ ਵੀ ਇਹ ਜਥੇਬੰਦੀਆਂ ਨੂੰ ਉਲਝਾਉਣ ਵਾਲੀ ਗੱਲ ਸੀਗੀ ਵੀ ਕਿਤੇ ਨਾ ਕਿਤੇ ਦਿੱਲੀ ਵੱਲੋਂ ਇਹ ਮੁੱਖ ਮੋੜ ਨਾ ਇਧਰਲੇ ਪਾਸੇ ਵਿਜੀ ਹੋ ਜਾਣਾ ਹੋ ਸਕਦਾ ਭਾਨੇ ਸਿੱਧੂ ਨੂੰ ਗ੍ਰਿਫਤਾਰੀ ਉਸ ਤਰ੍ਹਾਂ ਤਰੀਕੇ ਨਾਲ ਕੀਤੀ ਜਾ ਰਹੀ ਹੈ ਜਿਵੇਂ ਝੂਠੇ ਪਰਚੇ ਜੇ ਪਾਈ ਜਾ ਰਹੇ ਨੇ ਤੇ ਲੱਗਦੀ ਆ ਵੀ ਇਹ ਨੌਜਵਾਨੀ ਨੂੰ ਜਾਂ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੱਗ ਰਿਹਾ ਭਾਨੇ ਸਿੱਧੂ ਨੂੰ ਆਉਣਾ ਚਾਹੀਦਾ ਬਾਰਡਰ ਤੇ ਨਹੀਂ ਬਿਲਕੁਲ ਆਊਗਾ ਜੀ ਉਹ ਆਉਣਾ ਚਾਹੀਦਾ ਨੇ ਆਊਗਾ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ